ਮਾਰੂ ਮਹੱਲਾ ਤੀਜਾ ਹਰਿ ਜੀਉ ਸੇਵਿ ਹੋ ਅਗਮ ਅਪਾਰਾ ਤਿਸ ਦਾ ਅੰਤ ਨ ਪਾਈਐ ਪਾਰ ਆਵਾਰਾ ਗੁਰ ਪ੍ਰਸਾਦ ਰਵਿਆ ਘਟ ਅੰਤਰ ਤਿਤ ਘਟ ਮਾਤੇ ਅਗਾਹਾਈ ਸਭ ਮਹਿ ਵਰਤੈ ਇੱਕੋ ਸੋਈ ਗੁਰ ਪ੍ਰਸਾਦਿ ਪ੍ਰਗਟ ਹੋਈ ਸਭਨਾ ਪ੍ਰਤਿਪਾਲ ਕਰੇ ਜਗ ਜੀਵਨ ਦੇਂਦਾ ਰਿਜਕ ਸੰਭਾਹਾਈ ਪੂਰੇ ਸਤਿਗੁਰੂ ਬੂਝ ਬੁਝਾਇਆ ਹੁਕਮੇ ਹੀ ਸਭ ਜਗ ਤੇ ਪਾਇਆ ਹੁਕਮ ਮੰਨੇ ਸੋਈ ਸੁਖ ਪਾਏ ਹੁਕਮ ਸਿਰ ਚਾਹਾਂ ਪਾਤਿ ਚਾਹਾਈ ਸੱਚਾ ਸਤਿਗੁਰ ਸ਼ਬਦ ਅਪਾਰਾ ਤਿਸ ਦਾ ਸ਼ਬਦ ਨਿਸ ਤਰੇ ਸੰਸਾਰਾ ਆਪੇ ਕਰਤਾ ਕਰ ਕਰ ਵੇਖੈ ਦੇਂਦਾ ਸਾਸ ਗਰਾਹਾਈ ਕੋਟ ਮਦੇ ਕਿਸਹਿ 부ਝਾਈ ਗੁਰ ਕੈ ਸ਼ਬਦ ਰਤੇ ਰੰਗ ਲਾਈ ਹਰ ਸਲਾਹ ਹੈ ਸਦਾ ਸੁਖ ਦਾਤਾ ਹਰ ਬਖਸ਼ੇ ਭਗਤ ਸਲਾਹੀ ਸਤਿਗੁਰ ਸੇਵਹਿ ਸੇ ਜਨ ਸਾਚੇ ਜੋ ਮਰ ਜਮਹਿ ਕਾਚਨ ਕਾਚੇ ਅਗਮ ਅਗੁਚਰਿ ਵੇ ਪਰਵਾਹਾ ਭਗਤ ਵੱਛਲ ਆਥਾ ਹਾਈ ਸਤਿਗੁਰ ਪੂਰਾ ਸਾਚ ਦਰੜਾਈ ਸਚੈ ਸ਼ਬਦ ਸਦਾ ਗੁਣ ਗਾਏ ਗੁਣ ਦਾਤਾ ਵਰਤੈ ਸਭ ਅੰਤਰ ਸਿਰ ਸਿਰ ਲਿਖਦਾ ਸਾਹੀ ਸਦਾ ਹਧੂਰ ਗੁਰਮੁਖ ਜਾਪੈ ਸ਼ਬਦੇ ਸੇਵੈ ਸੋ ਜਨ ਧਰਾਪੈ ਅਨੰਦਿਨ ਸੇਵਹਿ ਸੱਚੀ ਬਾਣੀ ਸ਼ਬਦ ਸੱਚੈ ਉਹ ਮਾਹਾਹੀ ਅਗਿਆਨੀ ਅੰਦਾ ਬਹੁ ਕਰਮ ਦਰੜਾਈ ਮਨ ਹਟ ਕਰਮ ਫਿਰ ਜੋਨੀ ਪਾਏ ਵਿਖਿਆ ਕਾਰਨ ਲਭ ਲੋਭ ਕਮਾਵੇ ਦੁਰਮਤ ਕਾ ਦੁਰਾਹੀ ਪੂਰਾ ਸਤਗੁਰ ਭਗਤ ਦਿਰੜਾਈ ਗੁਰ ਕੈ ਸ਼ਬਦ ਹਰ ਨਾਮ ਚਿਤ ਲਾਏ ਮਨ ਤਨ ਹਰ ਰਵਿਆ ਕਾਟੇ ਅੰਤਰ ਮਨ ਭੀਨੇ ਭਗਤ ਸਲਾਹਾਈ ਮੇਰਾ ਪ੍ਰਭ ਸਾਚਾ ਅਸੁਰ ਸੰਘਾਰਨ ਗੁਰ ਕੈ ਸ਼ਬਦ ਭਗਤ ਨਿਸਤਾਰਨ ਮੇਰਾ ਪ੍ਰਭ ਸਾਚਾ ਸਦ ਹੀ ਸਾਚਾ ਸਿਰ ਸ਼ਾਹ ਪਾਤਸ਼ਾਹ ਹਾਈ ਸੇ ਭਗਤ ਸੱਚੇ ਤੇਰਾ ਮਨ ਪਾਏ ਦਰ ਕੀਰਤਨ ਕਰਹਿ ਗੁਰ ਸ਼ਬਦ ਸੁਹਾਏ ਸਾਚੀ ਬਾਣੀ ਅਨ ਦਿਨ ਗਾਵੇ ਨਿਰਧਨ ਕਾ ਨਾਮ ਵਸਾਹਾਈ ਜਿਨੇ ਆਪੇ ਮੇਲ ਵਿਛੋੜੈ ਨਾਹੀ ਗੁਰ ਕੈ ਸ਼ਬਦ ਸਦਾ ਸਹਲਾਹੀ ਸਭਨਾ ਸਿਰ ਤੂੰ ਏਕੋ ਸਾਹਿਬ ਸ਼ਬਦੇ ਨਾਮ ਸਲਾਹਾਈ ਬਿਨ ਸ਼ਬਦ ਹੈ ਤੁਧ ਨੂੰ ਕੋਈ ਨਾ ਜਾਣੀ ਤੁਧ ਆਪੇ ਕਥੀ ਅਕਥ ਕਹਾਣੀ ਆਪੇ ਸ਼ਬਦ ਸਦਾ ਗੁਰਦਾਤਾ ਹਰ ਨਾਮ ਜਪ ਸੰਬਹਾਈ ਤੂੰ ਆਪੇ ਕਰਤਾ ਸਿਰਜਨਹਾਰਾ ਤੇਰਾ ਲਿਖਿਆ ਕੋਈ ਨਾ ਮੇਟਨਹਾਰਾ ਗੁਰਮਖ ਨਾਮ ਦੇਵਹਿ ਤੂੰ ਆਪੇ ਸਹਸਾ ਗਣਤਨਾਤਾ ਹਾਈ ਪਗਤ ਸੱਚੇ ਤੇਰੇ ਦਰਵਾਰੇ ਸ਼ਬਦੀ ਸੇਵਨ ਪਾਏ ਪਿਆਰੀ ਨਾਨਕ ਨਾਮ ਰਤੇ ਬੈਰਾਗੀ ਨਾਮੇ ਕਾਰਜ ਸੁਹਾਹੀ ਮਾਰੂ ਮਹੱਲਾ ਤੀਜਾ ਮੇਰਾ ਪ੍ਰਭ ਸਾਚੈ ਇੱਕ ਖੇਲ ਰਚਾਇਆ ਕੋਈ ਨਾ ਕਿਸਹੀ ਜਿਹਾ ਉਪਾਇਆ ਆਪੇ ਫਰਕ ਕਰੇ ਵੇਖ ਵਿਗਸੈ ਸਭ ਰਸ ਦੇਹੀ ਮਾਹਾਈ ਵਾਜੈ ਪੌਣ ਤੈ ਆਪ ਵਜਾਈ ਸਿਵ ਸ਼ਕਤੀ ਦੇਹੀ ਮੈਂ ਪਾਈ ਗੁਰ ਪ੍ਰਸਾਦੀ ਉਲਟੀ ਹੋਵੈ ਗਿਆਨ ਰਤਨ ਸ਼ਬਦ ਤਾਹਾਈ ਅੰਧੇਰਾ ਚਾਨਣ ਆਪੇ ਕੀਆ ਏਕੋ ਵਰਤੈ ਅਵਰਨਾ ਬੀਆ ਗੁਰ ਪ੍ਰਸਾਦੀ ਆਪ ਪਛਾਣੈ ਕਮਲ ਵਿਗਸੈ ਬੁੱਧ ਤਾਹਾਈ ਆਪਣੀ ਗਹਿਣ ਗਤਿ ਆਪੇ ਜਾਣੈ ਹੋਰ ਲੋਕ ਸੁਣ ਸੁਣ ਆਖ ਬਖਾਣੈ ਗਿਆਨੀ ਹੋਐ ਸੋ ਗੁਰਮੁਖ ਬੁਝੈ ਸਾਚੀ ਸਿਪਤ ਸਲਾਹਾਈ ਦੇਹੀ ਅੰਦਰ ਵਸਤੇ અપਾਰਾ ਆਪੇ ਕਪਟ ਖਲਾਵਣ ਹਾਰਾ ਗੁਰਮੁਖ ਸਹਿਜੇ ਅਮਰਤ ਪੀਵੈ ਤ੍ਰਿਸ਼ਨਾ ਅਗਨ 부ਝਾਈ ਸਭ ਰਸ ਦੇਹੀ ਅੰਦਰ ਪਾਈ ਵਿਰਲੇ ਕੋ ਗੁਰ ਸ਼ਬਦ 부ਝਾਈ ਅੰਦਰ ਖੋਜੇ ਸ਼ਬਦ ਸਲਾਹਾਈ ਬਾਹਰ ਕਾਹੀ ਜਾਹਾਈ ਵਿਣ ਚਾਖੇ ਸਾਧ ਕਿਸੈ ਨਾ ਆਇਆ ਗੁਰ ਕੈ ਸ਼ਬਦ ਅੰਮ੍ਰਿਤ ਪੀ ਆਇਆ ਅੰਮ੍ਰਿਤ ਪੀ ਅਮਰਾ ਪਦ ਹੋਇ ਗੁਰ ਕੈ ਸ਼ਬਦ ਰਸਤਾ ਹਾਈ ਆਪ ਪਛਾਣੈ ਸੋ ਸਭ ਗੁਣ ਜਾਣੈ ਗੁਰ ਕੈ ਸ਼ਬਦ ਹਰ ਨਾਮ ਵਖਾਣੈ ਆਨੰਦਿ ਨੇ ਨਾਮ ਰੱਤਾ ਦਿਨ ਰਾਤੀ ਮਾਇਆ ਮੋਹ ਚਕਾਈ ਗੁਰਸੇਵਾ ਤੇ ਸਭ ਕਿਛ ਪਾਏ ਹਉ ਮੈਂ ਮੇਰਾ ਆਪ ਗਵਾਈ ਆਪੇ ਕਿਰਪਾ ਕਰੇ ਸੁਖਦਾਤਾ ਗੁਰ ਕੈ ਸ਼ਬਦ ਸੁਹਾਹੀ ਗੁਰ ਕਾ ਸ਼ਬਦ ਅੰਮ੍ਰਿਤ ਹੈ ਬਾਣੀ ਅਨੰਦਿਨ ਹਰਿ ਕਾ ਨਾਮ ਵਖਾਣੀ ਹਰ ਹਰ ਸੱਚਾ ਵਸੈ ਘਟ ਅੰਤਰ ਸੋ ਘਟ ਨਿਰਮਲਤਾ ਹਾਹੀ ਸੇਵਕ ਸੇਵਹ ਸ਼ਬਦ ਸਲਾਹ ਹੈ ਸਦਾ ਰੰਗ ਰਾਤੀ ਹਰ ਗੁਣ ਗਾਵਹਿ ਆਪੇ ਬਖਸ਼ੇ ਸ਼ਬਦ ਮਲਾਈ ਪਰਮਲ ਵਾਸ ਮਨ ਤਾ ਹਾਈ ਸ਼ਬਦੇ ਕਥ ਕਥੇ ਸਲਾਹੀ ਮੇਰੇ ਪ੍ਰਭ ਸਾਚੇ ਵੇ ਪਰਵਾਹੀ ਆਪੇ ਗੁਣ ਦਾਤਾ ਸ਼ਬਦ ਮਲਾਈ ਸ਼ਬਦੈ ਕਾ ਰਸ ਤਾ ਹਾਈ ਮਨ ਮੁਖ ਭੂਲਾ ਠੌਰ ਨਾ ਪਾਏ ਜੋ ਤੁਰ ਲਿਖਿਆ ਸੋ ਕਰਮ ਕਮਾਏ ਬਿਖਿਆ ਰਾਤੇ ਬਿਖਿਆ ਖੋਜੈ ਮਰ ਜਨਮੈ ਦੁਖਤਾ ਹਾਈ ਆਪੇ ਆਪ ਆਪ ਸੁਲਾਈ ਤੇਰੇ ਗੁਣ ਪ੍ਰਭ ਤੁਜੀ ਮਾਹੇ ਤੂੰ ਆਪ ਸੱਚਾ ਤੇਰੀ ਬਾਣੀ ਸੱਚੀ ਆਪੇ ਅਲਖ ਅਥਾ ਹਾਈ ਬਿਨ ਗੁਰ ਦਾਤੇ ਕੋਏ ਨਾ ਪਾਏ ਲੱਖ ਕੋਟੀ ਜੇ ਕਰਮ ਕਮਾਏ ਗੁਰ ਕਿਰਪਾ ਤੇ ਘਟ ਅੰਤਰ ਵਸਿਆ ਸ਼ਬਦ ਦੇ ਸੱਚ ਸੁਲਾਹੇ ਸੇ ਜਨ ਮਿਲੇ ਤੁਰ ਆਪ ਮਲਾਈ ਸਾਚੀ ਬਾਣੀ ਸ਼ਬਦ ਸੁਹਾਈ ਨਾਨਕ ਜਨ ਗੁਣ ਗਾਵੇ ਨਿਤ ਸਾਚੀ ਗੁਣ ਗਾਵੇ ਗੁਣੀ ਸਮਾਹਾਈ ਮਾਰੂ ਮਹੱਲਾ ਤੀਜਾ ਨਿਹ ਚਲੇ ਕੋ ਸਦਾ ਸੱਚ ਸੋਈ ਪੂਰੇ ਗੁਰ ਤੇ ਸੋਜੀ ਹੋਈ ਹਰ ਰਸ ਪੀਨੇ ਸਦਾ ਧਿਆਇਨ ਗੁਰਮਤਿ ਸੀਲ ਸੁਨਾਹਾਈ ਅੰਦਰ ਰੰਗ ਸਦਾ ਸਚਿਆਰਾ ਗੁਰ ਕੈ ਸ਼ਬਦ ਹਰ ਨਾਮ ਪਿਆਰਾ ਨਉ ਨਿਦ ਨਾਮ ਵਸਿਆ ਘਟ ਅੰਤਰ ਛੋਡਿਆ ਮਾਇਆ ਕਾਲਾ ਹਾਈ ਰਈਤ ਰਾਜੇ ਦੁਰਮਤ ਦੋਈ ਬਿਨ ਸਤਗੁਰ ਸੇਵੇ ਏਕ ਨਾ ਹੋਈ ਏਕ ਧਿਆਨ ਸਦਾ ਸੁਖ ਪਾਏ ਨਿਸ਼ਚਲ ਰਾਜਿਤ ਨਾ ਹਾਈ ਆਵਣ ਜਾਣਾ ਰਖੈ ਨਾ ਕੋਈ ਜੰਮਣ ਮਰਨ ਤਿਸੈ ਤੇ ਹੋਈ ਗੁਰਮੁਖ ਸਾਚਾ ਸਦਾ ਧਿਆਵੋ ਗਤ ਮੁਕਤ ਤਿਸੈ ਤੇ ਪਹਾਈ ਸੱਚ ਸੰਜਮ ਸਤਿਗੁਰੂ ਦੁਆਰੇ ਹਉ ਮੈ ਕ੍ਰੋਧ ਸ਼ਬਦ ਨਿਵਾਰੇ ਸਤਿਗੁਰ ਸੇਵ ਸਦਾ ਸੁਖ ਪਾਈਐ ਸੀਲ ਸੰਤੋਖ ਸਬਤਾ ਹਾਈ ਹਮ ਮਹਿ ਮੋਹ ਉਪਜੈ ਸੰਸਾਰਾ ਸਭ ਜਗ ਬਿਨ ਸੈ ਨਾਮ ਬਸਾਰਾ ਬਿਨ ਸਤਗੁਰ ਸੇਵੇ ਨਾਮ ਨਾ ਪਾਈਐ ਨਾਮ ਸੱਚਾ ਜਗ ਲਾਹਾਈ ਸੱਚਾ ਅਮਰ ਸ਼ਬਦ ਸੁਹਾਇਆ ਪੰਚ ਸ਼ਬਦ ਮਿਲਵਾ ਜਾ ਵਾਇਆ ਸਦਾ ਕਾਰਜ ਸੱਚ ਨਾਮ ਸੁਹੇਲਾ ਬਿਨ ਸ਼ਬਦ ਹੈ ਕਾਰਜ ਕੀ ਹਾਈ ਖਿਨ ਮਹਿ ਹਸੈ ਖਿਨ ਮਹਿ ਰੂਐ ਦੂਜੀ ਦੁਰਮਤ ਕਾਰਜ ਨਾ ਹੋਐ ਸੰਜੋਗ ਵਿਜੋਗ ਕਰਤੈ ਲਿਖ ਪਾਈ ਕੀਰਤਨਾ ਚੱਲੈ ਚਲਾਹਾਈ ਜੀਵਨ ਮੁਕਤ ਗੁਰ ਸ਼ਬਦ ਕਮਾਈ ਹਰਿ ਸਿਉ ਸਦਹੀ ਰਹੈ ਸਮਾਈ ਗੁਰ ਕਿਰਪਾ ਤੇ ਮਿਲੈ ਵਡਿਆਈ ਹਉਮੈ ਰੋਗ ਨਾ ਤਾਹਾਈ ਰਸ ਕਸ ਖਾਏ ਪਿੰਡ ਵਿਦਾਇ ਭੀਖ ਕਰੈ ਗੁਰ ਸ਼ਬਦ ਨਾ ਕਮਾਈ ਅੰਤਰ ਰੋਗ ਮਹਾ ਦੁਖ ਭਾਰੀ ਵਿਸਟਾ ਮਾਹੀ ਸਮਾਹਾਈ ਬੇਦ ਪੜਹੈ ਪੜ ਬਾਦ ਬਖਾਨ ਹੈ ਘਟ ਮਹਿ ਬ੍ਰਹਮ ਤਿਸ ਸ਼ਬਦ ਨਾ ਪਛਾਨ ਹੈ ਗੁਰਮੁਖ ਹੋਵੈ ਸੋ ਤਤ ਬਲੋਵੈ ਰਸਨਾ ਹਰ ਰਸ ਤਾਹਾਈ ਤਰਵਤ ਛੋੜਹਿ ਬਾਹਰ ਧਾਵਹਿ ਮਨਮੁਖ ਅੰਦੇ ਸਾਧ ਨਾ ਪਾਵਹਿ ਅਨ ਰਸ ਰਾਤੀ ਰਸਨਾ ਫੀਕੀ ਬੋਲੇ ਹਰ ਰਸ ਮੂੜ ਨਾ ਤਾਹਾਈ ਮਨ ਮੁਖ ਦੇਹੀ ਪਰਮ ਪਤਾਰੂ ਦੁਰਮਤ ਮਰੈ ਨਿਤ ਹੋਏ ਖਵਾਰੂ ਕਾਮ ਕ੍ਰੋਧ ਮਨ ਦੂਜੈ ਲਾਇਆ ਸੁਪਨੈ ਸੁਖ ਨਾ ਤਾਹਾਈ ਕੰਚਨ ਦੇਹੀ ਸ਼ਬਦ ਪਤਾਰੂ ਅਨ ਦਿਨ ਭੋਗ ਭੋਗੇ ਹਰ ਸਿਉ ਪਿਆਰੂ ਮਹਿਲਾ ਅੰਦਰ ਗੈਰ ਮਹਿਲ ਪਾਈ ਪਾਣਾ ਬੁਝ ਸਮਾਹਾਈ ਆਪੇ ਦੇਵ ਦੇਵਣ ਹਾਰਾ ਤਿਸ ਆਗੇ ਨਹੀਂ ਕਿਸੈ ਕਾ ਚਾਰਾ ਆਪੇ ਬਖਸ਼ੇ ਸ਼ਬਦ ਮਲਾਈ ਤਿਸ ਦਾ ਸ਼ਬਦ ਅਥਾ ਹੈ ਜੀਉ ਪਿੰਡ ਸਭ ਹੈ ਤਿਸ ਕੇਰਾ ਸੱਚਾ ਸਾਹਿਬ ਠਾਕੁਰ ਮੇਰਾ ਨਾਨਕ ਗੁਰਬਾਣੀ ਹਰ ਪਾਇਆ ਹਰ ਜਪ ਜਾਪ ਸਮਾਹਾਈ ਮਾਰੂ ਮਹੱਲਾ ਤੀਜਾ ਗੁਰਮੁਖ ਨਾਦ ਬੇਦ ਵਿਚਾਰ ਗੁਰਮੁਖ ਗਿਆਨ ਧਿਆਨ ਅਪਾਰ ਗੁਰਮੁਖ ਕਾਰ ਕਰੇ ਪ੍ਰਭ ਭਾਵੈ ਗੁਰਮੁਖ ਪੂਰਾ ਪਾਏਂਦਾ ਗੁਰਮੁਖ ਮਨੁ ਆਇ ਉਲਟ ਪਰਾਵੇ ਗੁਰਮੁਖ ਬਾਣੀ ਨਾਦ ਵਜਾਵੇ ਗੁਰਮੁਖ ਸੱਚ ਰਤੇ ਬਹਿਰਾਗੀ ਨਿਜ ਕਰਵਾਸਾ ਪਾਏਂਦਾ ਗੁਰ ਕੀ ਸਾਖੀ ਅਮਰਤ ਭਾਖੀ ਸੱਚਾ ਸ਼ਬਦੇ ਸੱਚ ਸੁਭਾਖੀ ਸਦਾ ਸੱਚ ਰੰਗ ਰਾਤਾ ਮਨ ਮੇਰਾ ਸੱਚੇ ਸਤਿ ਸੁਮਾਏਂਦਾ ਗੁਰਮੁਖ ਮਨ ਨਿਰਮਲ ਸਤ ਸਰਨਾਵੇ ਮੈਲ ਨਾ ਲਾਗੈ ਸੱਚ ਸੁਮਾਵੇ ਸਚੋ ਸੱਚ ਕਮਾਵੇ ਸਦ ਹੀ ਸੱਚੀ ਭਗਤ ਦਿਰੜਾਏਂਦਾ ਗੁਰਮੁਖ ਸੱਚ ਬੈਣੀ ਗੁਰਮੁਖ ਸੱਚ ਨੈਣੀ ਗੁਰਮੁਖ ਸੱਚ ਕਮਾਵੇ ਕਰਨੀ ਸਾਧ ਹੀ ਸੱਚ ਕਹਿ ਦਿਨ ਰਾਤੀ ਅਵਰਾ ਸੱਚ ਕਹਾਏਂਦਾ ਗੁਰਮੁਖ ਸੱਚੀ ਉਤਮ ਬਾਣੀ ਗੁਰਮੁਖ ਸੱਚੋ ਸੱਚ ਵਖਾਣੀ ਗੁਰਮੁਖ ਸਦ ਸੇਵਹਿ ਸੱਚੋ ਸੱਚਾ ਗੁਰਮੁਖ ਸ਼ਬਦ ਸੁਣਾਏਂਦਾ ਗੁਰਮੁਖ ਹੋਵੇ ਸੋ ਸੋਜੀ ਪਾਏ ਹਉ ਮੈਂ ਮਾਇਆ ਪਰਮ ਗਵਾਈ ਗੁਰ ਕੀ ਪੌੜੀ ਉਤਮ ਉੱਚੀ ਦਰ ਸੱਚ ਹੈ ਹਰ ਗੁਣ ਗਾਇੰਦਾ ਗੁਰਮੁਖ ਸੱਚ ਸੰਜਮ ਕਰਨੀ ਸਾਰ ਗੁਰਮੁਖ ਪਾਏ ਮੋਖ ਦਵਾਰ ਭਾਏ ਭਗਤ ਸਦਾ ਰੰਗ ਰਾਤਾ ਆਪ ਗਵਾਏ ਸਮਾਏਂਦਾ ਗੁਰਮੁਖ ਹੋਐ ਮਨ ਖੋਜ ਸਣਾਈ ਸੱਚੇ ਨਾਮ ਸਦਾ ਲਿਵ ਲਾਈ ਜੋ ਤਿਸ ਭਾਵੇ ਸੋਈ ਕਰਸੀ ਜੋ ਸੱਚੇ ਮਨ ਭਾਏਂਦਾ ਜਾਂ ਤਿਸ ਭਾਵੇਂ ਸਤਿਗੁਰੂ ਮਲਾਏ ਜਾਂ ਤਿਸ ਭਾਵੇਂ ਤਾਂ ਮਨ ਵਸਾਏ ਆਪਣੇ ਭਾਣੇ ਸਦਾ ਰੰਗ ਰਾਤਾ ਭਾਣੇ ਮਨ ਵਸਾਏਂਦਾ ਮਨ ਹਟ ਕੰਮ ਕਰੇ ਸੋ ਸੀਜੈ ਬਹੁਤੇ ਭੇਖ ਕਰੇ ਨਹੀਂ ਭੀਜੈ ਵਿਖਿਆ ਰਾਤੇ ਦੁੱਖ ਕਮਾਵੇ ਦੁਖੇ ਦੁੱਖ ਸਮਾਏਂਦਾ ਗੁਰਮਖੋ ਹੈ ਸੋ ਸੁਖ ਕਮਾਏ ਮਰਨ ਜੀਵਨ ਕੀ ਸੋਜੀ ਪਾਏ ਮਰਨ ਜੀਵਨ ਜੋ ਸਮ ਕਰ ਜਾਣੈ ਸੋ ਮੇਰੇ ਪ੍ਰਭ ਪਾਏ ਦਾ ਗੁਰਮਖ ਮਰਹਿ ਸੋ ਹੈ ਪਰਵਾਨ ਆਮਣ ਜਾਣਾ ਸ਼ਬਦ ਪਛਾਨ ਮਰੈ ਨਾ ਜੰਮੈ ਨਾ ਦੁਖ ਪਾਏ ਮਨ ਹੀ ਮਨਹਿ ਸਮਾਇੰਦਾ ਸੇ ਵਡਭਾਗੀ ਜਿਨਨੀ ਸਤਗੁਰ ਪਾਇਆ ਹੁਮੈ ਵਿੱਚੋਂ ਮੋ ਚਕਾਇਆ ਮਨ ਨਿਰਮਲ ਫਿਰ ਮੈਲ ਨਾ ਲਾਗੈ ਦਰ ਸੱਚੈ ਸੋਭਾ ਪਾਏਂਦਾ ਆਪੇ ਕਰੇ ਕਰਾਏ ਆਪੇ ਆਪੇ ਵਿਖਾ ਥਾਪਿ ਉਥਾਪਿ ਗੁਰਮੁਖ ਸੇਵਾ ਮੇਰੇ ਪ੍ਰਭ ਪਾਵੈ ਸੱਚ ਸੁਣ ਲੇਖੈ ਪਾਏਂਦਾ ਗੁਰਮੁਖ ਸੱਚੋ ਸੱਚ ਕਮਾਵੇ ਗੁਰਮੁਖ ਨਿਰਮਲ ਮੈਲ ਨਾ ਲਾਵੇ ਨਾਨਕ ਨਾਮ ਰੱਤੇ ਵਿਚਾਰੀ ਨਾਵੇਂ ਨਾਮ ਸਮਾਏਂਦਾ ਮਾਰੂ ਮਹੱਲਾ ਤੀਜਾ ਆਪੇ ਸ੍ਰੇਸ਼ਟ ਹੁਕਮ ਸਭ ਸਾਜੀ ਆਪੇ ਥਾਪਿ ਉਥਾਪ ਨਿਵਾਜੀ ਆਪੇ ਨਿਆਉ ਕਰੇ ਸਭ ਸਾਚਾ ਸਾਚੇ ਸਾਚ ਮਲਾਇਂਦਾ ਕਾਇਆ ਕੋਟ ਹੈ ਆਕਾਰਾ ਮਾਇਆ ਮੋਹ ਪਸਰਿਆ ਪਾਸਾਰਾ ਬਿਨ ਸ਼ਬਦੈ ਭਸਮੈ ਕੀ ਢੇਰੀ ਖੇਹੁ ਖੇਰ ਲਾਇੰਦਾ ਕਾਇਆ ਕੰਚਨ ਕੋਟਿ ਅਪਾਰਾ ਜਿਸ ਵਿੱਚ ਰਵਿਆ ਸ਼ਬਦੈ ਅਪਾਰਾ ਗੁਰਮੁਖ ਗਾਵੇ ਸਦਾ ਗੁਣ ਸਾਚੀ ਮਿਲ ਪ੍ਰੀਤਮ ਸੁਖ ਪਾਏਂਦਾ ਕਾਇਆ ਹਰ ਮੰਦਰ ਹਰਿ ਆਪ ਸਵਾਰੀ ਤਿਸ ਵਿੱਚ ਹਰ ਜੀਉ ਵਸੈ ਮਰਾਰੀ ਗੁਰ ਕਾ ਸ਼ਬਦ ਵਣਜਨ ਵਾਪਾਰੀ ਨਦਰੀ ਆਪ ਮਲਾਇਂਦਾ ਸੋ ਸੂਚਾ ਜੇ ਕ੍ਰੋਧ ਨਿਵਾਰੇ ਸ਼ਬਦੇ ਬੂਜੈ ਆਪ ਸੁਵਾਰੇ ਆਪੇ ਕਰੇ ਕਰਾਏ ਕਰਤਾ ਆਪੇ ਮਨ ਵਸਾਏਂਦਾ ਨਿਰਮਲ ਭਗਤ ਹੈ ਨਿਰਾਲੀ ਮਨ ਤਨ ਧੋਵਹਿ ਸ਼ਬਦ ਵਿਚਾਰੀ ਅਨੰਦਿਨ ਸਦਾ ਰਹੈ ਰੰਗ ਰਾਤਾ ਕਰ ਕਿਰਪਾ ਭਗਤ ਕਰਾਏਂਦਾ ਇਸ ਮਨ ਮੰਦਰ ਮਹਿ ਮਨੂਆ ਧਾਵੈ ਸੁਖ ਪਲਰ ਤਿਆਗ ਮਹਾ ਦੁਖ ਪਾਵੇ ਬਿਨ ਸਤਗੁਰ ਭੇਟੇ ਠੌਰ ਨਾ ਪਾਵੇ ਆਪੇ ਖੇਲ ਕਰਾਏਂਦਾ ਆਪ ਅਪਰੰਪਰ ਆਪ ਵਿਚਾਰੀ ਆਪੇ ਮੇਲੇ ਕਰਨੀ ਸਾਰੀ ਕਿਆ ਕੋ ਕਾਰ ਕਰੇ ਵਿਚਾਰਾ ਆਪੇ ਬਖਸ਼ ਮਲਾਏਂਦਾ ਆਪੇ ਸਤਗੁਰ ਮੇਲੇ ਪੂਰਾ ਸੱਚੇ ਸ਼ਬਦ ਮਹਾ ਬਲ ਸੂਰਾ ਆਪੇ ਮੇਲੇ ਦੇ ਵੜਿਆਈ ਸੱਚੇ ਸਿਉ ਚਿਤ ਲਾਏਂਦਾ ਘਰ ਹੀ ਅੰਦਰ ਸਾਚਾ ਸੋਈ ਗੁਰਮੁਖ ਵਿਰਲਾ ਬੂਜੈ ਕੋਈ ਨਾਮ ਨਿਧਾਨ ਵਸਿਆ ਘਟ ਅੰਤਰ ਰਸਨਾ ਨਾਮ ਧਿਆਏਂਦਾ ਦਸੰਤਰ ਭਵੈ ਅੰਤਰ ਨਹੀਂ ਭਾਲੀ ਮਾਇਆ ਮੋਹਿ ਵੱਧਾ ਜਮ ਕਾਲੀ ਜਮ ਕੀ ਫਾਸੀ ਕਬਹੂ ਨਾ ਟੁੱਟੈ ਦੂਜੈ ਭਾਏ ਪਰਮਾਏ ਦਾ ਜਪ ਤਪ ਸੰਜਮ ਹੋਰ ਕੋਈ ਨਹੀਂ ਜਬ ਲਗ ਗੁਰ ਕਾ ਸ਼ਬਦ ਨਾ ਕਮਾਹੀ ਗੁਰ ਕੈ ਸ਼ਬਦ ਮਿਲਿਆ ਸੱਚ ਪਾਇਆ ਸੱਚੇ ਸੱਚ ਸਮਾਏਂਦਾ ਕਾਮ ਕਰੋਧ ਸਭਲ ਸੰਸਾਰਾ ਬਹੁ ਕਰਮ ਕਮਾਵੇ ਸਭ ਦੁਖ ਕਾਪ ਸਾਰਾ ਸਤਿਗੁਰ ਸੇਵਹਿ ਸੇ ਸੁਖ ਪਾਵੇ ਸਚੈ ਸ਼ਬਦ ਮਲਾਇਂਦਾ ਪਾਉਣ ਪਾਣੀ ਹੈ ਬੈਸੰਤਰ ਮਾਇਆ ਮੋਹ ਵਰਤੈ ਸਭ ਅੰਤਰ ਜਿਨ ਕੀਤੇ ਜਾਂ ਤਿਸੈ ਪਛਾਨ ਹੈ ਮਾਇਆ ਮੋਹ ਚਕਾਇਂਦਾ ਇਕ ਮਾਇਆ ਮੋਹੇ ਕਰਬ ਵਿਆਪੀ ਹਉ ਮੈਂ ਹੋਏ ਰਹੇ ਹੈ ਆਪੀ ਜਮ ਕਾਲ ਕੀ ਖਬਰ ਨਾ ਪਾਈ ਅੰਤ ਗਿਆ ਪਛਤਾਇਂਦਾ ਜਿਨ ਅਪਾਏ ਸੋ ਵਿਦ ਜਾਣੈ ਗੁਰਮੁਖ ਦੇਵੈ ਸ਼ਬਦ ਪਛਾਣੈ ਨਾਨਕ ਦਾਸ ਕਹਿ ਬੇਨੰਤੀ ਸੱਚ ਨਾਮ ਚਿਤ ਲਾਇਂਦਾ